ਸਤਿਗੁਰਾਲ ਵੀਰ ਜੀ ਅੱਜ ਸੋਨੂ ਰੰਡਾਵਾ ਡੇਰੀ ਫਾਰਮ ਤੇ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਵੀਰ ਜੀ ਤੁਹਾਡੇ ਭਰਾ ਦੇ ਫਾਰਮ ਦੇ ਉੱਤੇ ਭਾਜੀ ਝੋਟੀਆਂ 14 15 ਵੀਰ ਜੀ ਜੀਤੋ ਸਰਜਾ ਪਿੰਡ ਜੈਤੋ ਸਰਜਾ ਸੋਨੂ ਰੰਡਾਵਾ ਡੇਰੀ ਫਾਰਮ ਪਿੰਡ ਜੈਤੋ ਸਰਜਾ ਵਿਕੇ ਮਹਾਰਾਜ ਦੀ ਕਿਰਪਾ ਨਾਲ ਝੋਟੀਆਂ ਭਾਜੀ ਹੈਗੀਆਂ ਜੇ ਆਈਆਂ ਜੇ ਬਾਕੀ ਵੀਰ ਜੀ ਦੋ ਤਿੰਨ ਝੋਟੀਆਂ ਅੱਜ ਤੁਹਾਨੂੰ ਟੌਪ ਦੀਆਂ ਮੁਖਾਲਣੀਆਂ ਬਾਕੀ ਵੀਰ ਭੈਣ ਭਰਾਵਾਂ ਦਾ ਦਿਨੋਂ ਧੰਨਵਾਦ ਆ ਵੀਰ ਜੀ ਜਿਹੜੇ ਸੋਨੂ ਰੰਡਾਵਾ ਡੇਰੀ ਫਾਰਮ ਨਾਲ ਪਿਆਰ ਕਰਦੇ ਆ ਜੇਰੇ ਵੀਰ ਬਾਰੋਂ ਅੰਦਰੋਂ ਆਪਣੇ ਨਾਲ ਜੁੜੇ ਆ ਸਾਡੇ ਨਾਲ ਪ੍ਰੇਮ ਕਰਦੇ ਆ ਵੀਰ ਜੀ ਉਹਨਾਂ ਦਾ ਵੀ ਦਿਨੋ ਧੰਨਵਾਦ ਆ ਭਾਜੀ ਬਾਕੀ ਵੀਰ ਜੀ ਆਪਣੇ ਕੋ ਝੋਟੀਆਂ ਮਾਰਦੇ ਦੀ ਕਿਰਪਾ ਨਾਲ 14 15 ਝੋਟੀਆਂ ਫਾਰਮ ਖਜਾ ਖਜ ਭਰਿਆ ਜੇ ਜੇਦੋਂ ਵੀ ਕੋਈ ਮਰਜੀ ਆਪਣੇ ਕੋ ਆ ਕੇ 14 ਕਿਲੋ ਤੋਂ ਲੈ ਕੇ 20 22 ਕਿਲੋ ਤੋਂ ਇੱਕ ਝੋਟੀਆਂ ਭਾਜੀ ਮੌਕੇ ਆ ਦੀਆਂ ਹੈਗੀਆਂ ਜੇ ਭਾਜੀ ਝੋਟੀਆਂ ਬਾਕੀ ਭਾਜੀ ਤੁਹਾਨੂੰ ਹੁਣ ਪਹਿਲਾ ਸਵੇਰ ਝੋਟੀ ਚਾਰ ਦੰਦ ਵਿਖਾਉਣ ਲੱਗੇ ਆ ਤੌਬਨੀ ਵੀ ਗੱਲ ਕਰਦੇ ਨਾ ਫੋਨ ਤੇ ਮਹਾਰਾਜ ਦੀ ਕਿਰਤਵਾ ਦਿਨ ਚਾਰ ਦੰਦ ਤੌਬ ਵੀ ਚੀਜ ਜਿਹੜਾ ਹੁੰਦੇ ਆ ਤੁਹਾਨੂੰ ਭਾਜੀ ਦੇਖੋ ਵੀਰ ਜੀ ਚਾਰ ਦੰਦ ਝੋਟੀ ਜੇ ਅੰਕਲੋਂ ਚਲ ਬੇਕੋ ਖਾਣ ਲੈ ਦੇ ਪਲੇਅਰ ਰੰਗ ਜਿੱਤ ਕਲ ਝੋਟੀ ਜੇ ਭਾਜੀ ਦੇਖੋ ਭਾਜੀ ਖਾਨ ਦੇਵਾ ਚੈੱਕ ਕਰੋ ਕਿੱਥੇ ਕਿੱਥੇ ਵਿੱਥੀਆਂ ਦਾ ਖਾਨ ਲੈਵਾ ਲੱਗਾ ਜੇ ਵੀਰ ਜੀ ਇਹ ਤਾਲੀ ਚੋਟੀ ਜੇ ਪੂਰੀ ਯਾਤਨ ਐ ਗਰਗਰਗ ਦੀ ਯਾਤਨ ਲਈ ਇਹ ਤਾਲੀ ਜੀ ਜੀ ਦੇਪੜੀ ਇਹ ਨਾਲੇ ਦੁੱਧ ਦੀ ਗੱਲ ਕਰੀਏ ਤੇ ਭਾਜੀ ਇਹ ਦੇਖੋ ਹੁਣ ਦੁੱਧ 15 15.5 ਕਿਲੋ ਦੁੱਧ ਰੈਡੀ ਜੇ ਭਾਜੀ ਝੋਤੀ ਕੋਲ ਥਣ ਲੇਵਾ ਪਿਓਰ ਇੱਕ ਰੰਗ ਜੈੱਡ ਬਲੈਕ ਜੈੱਡ ਥਣ ਲੇਵਾ ਵੇਖੋ ਅਮਰੀਕਾ ਨਾਲ گاਵਾ ਵਾਂਗੂ ਲੱਗਾ ਭਾਜੀ ਮੁੱਲ ਪਾ ਦੀ ਗੱਲ ਕਰੀਏ ਤੇ ਮੁੱਲ ਪਾ ਵੀ ਬਿਲਕੁਲ ਭਾਜੀ ਜਾਇਜ ਆ ਕੋਈ 2 ਲੱਖ ਨਹੀਂ ਕੋਈ ਮੰਨ 180 ਨਹੀਂ ਆਪਣੇ ਕੋਲ ਬਿਲਕੁਲ ਹੀ ਸਾਹਬ ਦੇ ਪਾ ਦੇ ਰੇਟ ਜਿਹਦੇ ਹਿਸਾਬ ਦੇ ਪਾ ਦੀਆਂ ਝੋਟੀਆਂ ਜੇ ਝੋਟੀਆਂ ਇੱਕ ਨੰਬਰ ਜੀ ਭਾਜੀ ਮਹਾਰਾਜ ਦੀ ਕਿਰਪਾ ਨਾਲ ਹੁਣ 15 ਕਿਲੋ ਦੁੱਧ ਮੇਰੇ ਕੋਲ ਚੂਗੇ ਝੋਟੀ ਕੋ ਜਿਰਾ ਮਰਦੀ ਗਾਗ ਲੈ ਜੇ ਤਉ ਉਹਦੇ ਨਗੀਨੇ ਜੇ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਟੜਕੋ ਟੀਏ ਲੈ ਜੋ ਇਹ ਵੀ ਝੋਟੀ ਵੀਜੀ ਚਾਰ ਤੰਦ ਜੇ ਇਹ ਦੇਖੋ ਹੁਣ ਦੁੱਧ ਚੋਣ ਵਾਲਾ ਭਾਜੀ 16 16.5 ਕਿਲੋ 16.5 17 ਹੀ ਹੋਊਗਾ 16.5 ਦੱਸਾਂਗੇ ਪੱਟ ਨਹੀਂ ਜੇ ਮੁੜਦੇ ਇਹਦੇ ਪਹਿਲਾ ਸੁਆਹ ਜੀ ਇਹ ਚਾਰ ਤੰਦ ਦੇ ਮਾਰੇ ਵੇਖੋ ਅੰਦਾਜ਼ਾ ਲਾਓ ਥੱਲੇ ਥਾਨ ਲੈਵਾ ਪਲੇਅਰ ਵੇਖੋ ਥਾਨ ਲੈ ਵੇਦ ਅੰਦਾਜ਼ਾ ਲਾਓ ਵੇਖੋ ਕਿਦਾਂ ਦੀ ਬਣੀ ਆ ਜੀ ਝੋਟੀ ਹਾਂ λεਵਾ ਤੇ ਇਹੋ ਜਿਹਾ ਅਮਰੀਕਾ ਨਾਲ گاਵਾਂ ਨੂੰ ਇਹਨੂੰ ਜੇ ਲੱਗਦਾ ਐਡੇ ਫਿਟਨੈਸ λεਵਾ ਦੁੱਧ ਵਾਲਾ λεਵਾ ਜੇ ਮਗਰ ਵੀ ਕੱਤੀ ਜੇ 7 ਦਿਨਾਂ ਦੀ ਸੁਈ ਜੇ ਛੋਟੀ ਇਹਦੇ ਕੋਲ ਛੋਟੀ ਗੋਦੋਂ ਦਾ ਭਾਵੇਂ 16 ਕਿਲੋ ਹਣ ਛੋਟੀ ਗੋਦੋਂ ਦਾ ਰੈੜੀ ਜੇ ਪਰ ਅਸੀਂ ਦੁੱਧ 16 ਕਿਲੋ ਇਹਦੇ ਕੋਲ ਦੱਸਾਂਗੇ ਵੀ ਜੀ ਵੇਖੋ ਭਾਜੀ ਖਾਨਲੇਵਾ ਵੇਖੋ ਤੇ ਯਾਰ ਤਾਂ ਵੇਖੋ ਝੋਟੀ ਦੇ ਵੇਖੋ ਅੱਗੀਆਂ ਦੀ ਨਾੜਾਂ ਵੇਖੋ ਵੇਨਸ ਵਿਖਾਓ ਬਿਜਲੀ ਘਰ ਬਣਿਆ ਵੇਖੋ ਨਾੜੇ ਲਾ ਕੇ ਵਿਖਾਓ ਵੇਖੋ ਕੀ ਗੱਲਬਾਤ ਬਣੀ ਜੇ ਇਹੋ ਜੀ ਹਾਂਜੀ ਤੇ ਸਿੰਘ ਸ਼ਿੰਗਾਰ ਵੀ ਬਿਲਕੁਲ ਛੋਟਾ ਛੋਟਾ ਸਿੰਘ ਮੂੰਹ ਤੋਂ ਚਾਰ ਦੰਦ ਕੱਟੀ ਹੋਊਗੀ ਜੇ ਭਾਅ ਦੀ ਗੱਲ ਕਰੀਏ ਤਾਂ ਭਾਅ ਬਿਲਕੁਲ ਛੋਟੇ ਜੈਜ ਹੋਣਗੇ ਮਈਆਂ ਟੌਪ ਦੀਆਂ ਹੋਣਗੀਆਂ ਹਰੰਦਾਵਾ ਡੇਰੀ ਫਾਰਮ ਦੇ ਆਉਣ ਵਾਲੇ ਦਿਨਾਂ 'ਚ ਬੇਸ ਤੁਹਾਨੂੰ 3-4 ਝੋਟੀਆਂ ਵਿਖਾਵਾਂਗੇ 1-2 ਦਿਨਾਂ ਨੂੰ ਫੋਨ 'ਤਨ ਦੋ ਦੀ ਵੀਡੀਓ ਦੋ ਤਿੰਨ ਦੀ ਇਦਾਂ ਫਿਰ ਛੋਟੇ-ਛੋਟੇ ਵਿਖਾਈ ਜਾਂਦੀ ਆ। ਬਾਕੀ ਵੀਰ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ ਨਾਲ ਲਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ। ਬਾਕੀ ਪਿੰਡ ਤੁਹਾਡੇ ਭਰਾ ਦਾ ਜੈਤੋ ਸਰਜਾ ਜੇ ਅਚਲ ਸਾਹਿਬ ਤੋਂ 2 ਕਿਲੋਮੀਟਰ ਲੈਂਦੇ ਪਾਸੇ ਜੇ ਤੇ ਫੋਨ ਨੰਬਰ ਹੈਗਾ ਜੇ 9878394751 ਦੂਜਾ ਨੰਬਰ 7814824494 ਦੋਵਾਂ ਦੇ ਭਾਜੀ WhatsApp ਚ ਚੱਲ